ਸਾਧ ਸੰਗਤ, ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਕਿ ਇਹਨਾਂ ਦਾ ਭਾਈਚਾਰਾ ਬਹੁਤ ਮਜ਼ਬੂਤ ਹੈ ਪੰਜਾਬ ਦੇ ਵਿੱਚ, ਜੇ ਮੈਂ ਸਿੱਧੇ ਤੌਰ ਤੇ ਆਪਣੀ ਵੱਲੋਂ ਇਸ ਨੂੰ ਸਜ਼ਾ ਦਿੱਤੀ, ਬਹੁਤ ਵੱਡੀ ਬਗਾਵਤ ਹੋ ਸਕਦੀ ਹੈ। ਬਾਦਸ਼ਾਹ ਜਹਾਂਗੀਰ ਨੇ ਫਿਰ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਵੀ ਕੱਲ੍ਹ ਨੂੰ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰੇਗੀ, ਉਸ ਦਾ ਦੋਸ਼ ਮੇਰੇ ਸਿਰ ਉੱਪਰ ਨਹੀਂ, ਬਲਕਿ ਦੀਵਾਨ ਚੰਦੂ ਦੇ ਉੱਪਰ ਆਵੇਗਾ। ਔਰ ਦੀਵਾਨ ਚੰਦੂ ਦੀ ਦਰਅਸਲ ਗੁਰੂ ਨਾਨਕ ਦੇ ਘਰ ਦੇ ਨਾਲ ਪਹਿਲਾਂ ਤੋਂ ਹੀ ਵਿਰੋਧਤਾ ਸੀ। ਉਹ ਕਿਵੇਂ, ਉਹਦੀ ਬਾਬਤ ਵੀ ਵਿਚਾਰ ਕਰ ਲੈਣੀ ਜ਼ਰੂਰੀ ਹੈ। ਇਸ ਦੇ ਘਰ ਸੀ ਇੱਕ ਵਰ ਪ੍ਰਾਪਤ ਕੰਨਿਆ, ਔਰ ਇਸ ਦੇ ਲਾਗੀ, ਇਸ ਦੇ ਬ੍ਰਾਹਮਣ, ਜਿਹੜਾ ਉਦੋਂ ਰਿਵਾਜ ਸੀ, ਉਹਦੇ ਵਾਸਤੇ ਵਰ ਢੂੰਡ ਰਹੇ ਸਨ। ਚੰਦੂ ਦੀ ਲੜਕੀ ਵਾਸਤੇ ਵਰ ਦੀ ਤਲਾਸ਼ ਕਰਦੇ ਕਰਦੇ ਜਦੋਂ ਲਾਹੌਰ ਪਹੁੰਚੇ, ਕਿਸੇ ਨੇ ਦੱਸ ਪਾਈ ਵੀ ਜਿਹੋ ਜਿਹਾ ਵਰ ਤੁਸੀਂ ਲੱਭ ਰਹੇ ਹੋ, ਸ੍ਰੀ ਅੰਮ੍ਰਿਤਸਰ ਸਾਹਿਬ ਚਲੇ ਜਾਓ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਾਹਿਬਜ਼ਾਦੇ ਸ੍ਰੀ ਹਰਗੋਬਿੰਦ ਸਾਹਿਬ ਜੀ, ਇੱਕ ਵਾਰ ਜਾ ਕੇ ਉਹਨਾਂ ਦੇ ਦਰਸ਼ਨ ਕਰੋ, ਸ਼ਾਇਦ ਤੁਹਾਨੂੰ ਉਹ ਚੰਦੂ ਦੀ ਲੜਕੀ ਵਾਸਤੇ ਵਰ ਪਸੰਦ ਆ ਜਾਣ। ਉਹ ਸਾਧ ਸੰਗਤ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਉੱਥੋਂ ਦੀ ਸ਼ੋਭਾ, ਉੱਥੋਂ ਦਾ ਠਾਠ ਬਾਠ ਦੇਖਿਆ, ਇਹਨਾਂ ਦੀਆਂ ਅੱਖਾਂ ਟੱਡੀਆਂ ਹੀ ਰਹਿ ਗਈਆਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੱਚਖੰਡ ਦਰਬਾਰ ਦੀ ਸ਼ੋਭਾ ਦੇਖੀ। ਸੱਚਮੁੱਚ ਇਹਨਾਂ ਨੇ ਦੇਖਿਆ, ਉਹਨਾਂ ਦੇ ਚਰਨਾਂ 'ਚ ਮਾਇਆ ਦਾ ਮੀਂਹ ਵਰਸਦਾ, ਗੁਰਬਾਣੀ ਦਾ ਅੰਮ੍ਰਿਤਮਈ ਕੀਰਤਨ, ਸੰਗਤਾਂ ਦੀ ਬਹੁਤ ਵੱਡੀ ਇਕੱਤਰਤਾ। ਜਦੋਂ ਉਹਨਾਂ ਦੇ ਸਾਹਿਬਜ਼ਾਦੇ ਸ੍ਰੀ ਹਰਗੋਬਿੰਦ ਸਾਹਿਬ ਜੀ ਆਪਣੇ ਗੁਰੂ ਪਿਤਾ ਜੀ ਦੇ ਦਰਬਾਰ ਵਿੱਚ ਆਏ, ਇਹਨਾਂ ਨੇ ਦਰਸ਼ਨ ਕੀਤੇ, ਇੱਕਦਮ ਇਹਨਾਂ ਨੇ ਸਾਹਿਬਜ਼ਾਦੇ ਨੂੰ ਦੀਵਾਨ ਚੰਦੂ ਦੀ ਲੜਕੀ ਵਾਸਤੇ ਵਰ ਪਸੰਦ ਕਰ ਲਿਆ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰ ਦਿੱਤੀ ਕਿ ਮਹਾਰਾਜ, ਅਸੀਂ ਇਸ ਮਨੋਰਥ ਦੇ ਨਾਲ ਆਏ ਹਾਂ, ਜੇ ਆਪ ਦੀ ਆਗਿਆ ਹੋਵੇ ਜਾ ਕੇ ਅਸੀਂ ਦੀਵਾਨ ਚੰਦੂ ਨੂੰ ਦੱਸ ਦਈਏ ਕਿ ਤੇਰੀ ਬੱਚੀ, ਤੇਰੀ ਲੜਕੀ ਵਾਸਤੇ ਅਸੀਂ ਆਪ ਜੀ ਦੇ ਸਾਹਿਬਜ਼ਾਦੇ ਨੂੰ ਵਰ ਪਸੰਦ ਕਰ ਲਿਆ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣਗੇ ਵੀ ਠੀਕ ਹੈ, ਜਿਸ ਤਰ੍ਹਾਂ ਤੁਹਾਡੀ ਇੱਛਾ ਹੈ, ਪਰ ਹੋਵੇਗਾ ਤਾਂ ਉਹ ਜੋ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਹੈ। ਘਰੇ ਵਾਪਸ ਆ ਗਏ, ਦੀਵਾਨ ਚੰਦੂ ਦੇ ਪਾਸ ਇਸ ਗੱਲ ਦਾ ਜ਼ਿਕਰ ਕੀਤਾ। ਉਹ ਸਾਧ ਸੰਗਤ ਇਹ ਸੀ ਬੜਾ ਹੰਕਾਰੀ। ਇਸ ਦੇ ਭੇਜੇ ਹੋਏ ਬ੍ਰਾਹਮਣ ਲਾਗੀ ਵਗੈਰਾ ਉਹ ਤੇ ਗੁਰੂ ਨਾਨਕ ਦੇ ਘਰ ਦੀਆਂ ਸਿਫਤਾਂ ਕਰ ਰਹੇ ਨੇ ਕਿ ਦੀਵਾਨ ਸਾਹਿਬ, ਤੁਹਾਡੀ ਬੱਚੀ ਦੇ ਤੇ ਬਹੁਤ ਵੱਡੇ ਭਾਗ ਨੇ, ਉਸ ਨੂੰ ਜਗਤ ਮਾਤਾ ਬਣਨ ਦਾ ਸੁਭਾਗ ਪ੍ਰਾਪਤ ਹੋਵੇਗਾ। ਜੀ ਗੁਰੂ ਨਾਨਕ ਦੀ ਗੱਦੀ ਤੇ ਜਾਨਸ਼ੀਨ ਪੰਜਵੇਂ ਗੁਰੂ ਨਾਨਕ, ਉਹਨਾਂ ਦੇ ਸਾਹਿਬਜ਼ਾਦੇ, ਜਿਸ ਦੇ ਕਮਲ ਦੀਆਂ ਪੱਤੀਆਂ ਜੈਸੇ ਨੇਤਰ, ਚੌੜਾ ਮਸਤਕ, ਬੜਾ ਸੁਡੌਲ, ਬੜਾ ਖੂਬਸੂਰਤ ਸਰੀਰ, ਗੋਡਿਆਂ ਤੱਕ ਲੰਮੀਆਂ ਬਾਹਾਂ, ਬੜੀ ਸਿਫਤ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਖੂਬਸੂਰਤੀ ਔਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰ ਘਰ ਦੀ ਸ਼ੋਭਾ ਕਿ ਦੀਵਾਨ ਸਾਹਿਬ ਕਿਵੇਂ ਬਿਆਨ ਕਰੀਏ ਉੱਥੋਂ ਦੀ ਸ਼ੋਭਾ। ਅਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ, ਕੋਟ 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 ਲਖ ਧਾਵੈ, ਇੱਕ ਤਿਲ ਤਾ ਕਾ ਮਹਿਕ ਨਾ ਪਾਵੈ। ਰੱਜ ਕੇ ਉਪਮਾ ਕੀਤੀ ਇਹਨਾਂ ਨੇ ਦੀਵਾਨ ਦੇ ਪਾਸ। ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ, ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ। ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ, ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ। ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ, ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ।
ਸਾਧ ਸੰਗਤ, ਇਹ ਤੇ ਸੜ ਬਲ ਕੇ ਕੋਲੇ ਹੋ ਗਿਆ। ਕਹਿਣ ਲੱਗਾ ਵੀ ਮੈਂ ਹਿੰਦੁਸਤਾਨ ਦੇ ਬਾਦਸ਼ਾਹ ਦਾ ਇਤਨਾ ਵੱਡਾ ਅਹੁਦੇਦਾਰ, ਮੇਰੀ ਸਰਕਾਰੀ ਦਰਬਾਰ ਇਤਨੀ ਇੱਜ਼ਤ, ਤੁਸੀਂ ਮੇਰੀ ਲੜਕੀ ਵਾਸਤੇ ਇੱਕ ਫਕੀਰ ਦੇ ਲੜਕੇ ਨੂੰ ਵਰ ਪਸੰਦ ਕਰ ਆਏ ਹੋ। ਕਿੱਥੇ ਮੈਂ, ਕਿੱਥੇ ਮੇਰਾ ਮੁਰਾਤਬਾ, ਕਿੱਥੇ ਉਹ ਫਕੀਰੀ ਗੱਦੀ ਦੇ ਮਾਲਕ। ਇਹ ਫਿਰ ਕਹਿਣ ਲੱਗੇ, ਦੀਵਾਨ ਸਾਹਿਬ ਕੋਈ ਆਮ ਭਿੱਖਿਆ ਮੰਗਣ ਵਾਲੇ ਫਕੀਰ ਨਹੀਂ, ਉਹਨਾਂ ਦੇ ਸੱਚਖੰਡ ਦਰਬਾਰ ਦੀ ਸ਼ੋਭਾ ਤੇ ਦੇਖਦਿਆਂ ਹੀ ਬਣਦੀ ਹੈ। ਉਹਨਾਂ ਦਾ ਬਣਾਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਹਦੇ ਨਾਲ ਦਾ ਸਥਾਨ ਅੱਜ ਤੱਕ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੀ ਕੋਈ ਨਹੀਂ। ਉਹਨਾਂ ਦੇ ਘਰ ਵਿੱਚ ਤੇ ਰਾਜ ਯੋਗ ਹੈ, ਉਹਨਾਂ ਦੇ ਚਰਨਾਂ ਵਿੱਚ ਤੇ ਅਸੀਂ ਮਾਇਆ ਦਾ ਮੀਂਹ ਵਰਸਦਾ ਦੇਖਿਆ। ਕਹਿਣ ਲੱਗਾ ਫਕੀਰਾਂ ਦਾ ਕੀ ਹੈ ਜਿਹੜਾ ਉਹਨਾਂ ਦੇ ਸਿੱਖ ਸੇਵਕਾਂ ਨੇ ਲਿਆ ਕੇ ਮਾਇਆ ਭੇਟ ਕਰ ਦਿੱਤੀ, ਵਾਹ ਵਾਹ। ਨਹੀਂ ਉਹਨਾਂ ਦੇ ਪਾਸ ਨਾ ਕੋਈ ਸਰਕਾਰੀ ਜਾਗੀਰ, ਨਾ ਕੋਈ ਆਮਦਨ ਦਾ ਹੋਰ ਵਸੀਲਾ, ਔਰ ਨਾ ਹੀ ਮੇਰੀ ਤਰ੍ਹਾਂ ਬਾਦਸ਼ਾਹ ਦੀ ਕੋਈ ਇਸ ਤਰ੍ਹਾਂ ਦੀ ਨੌਕਰੀ, ਕੋਈ ਚਾਕਰੀ। ਵੀ ਤੁਸੀਂ ਦੇਖਿਆ ਕੀ? ਔਰ ਕਿੱਥੇ ਮੈਂ ਉੱਚੀ ਜਾਤੀ ਦਾ ਖੱਤਰੀ, ਉਹ ਸ਼ਰੀਣ ਕੁਲ ਦੇ ਖੱਤਰੀ। ਵੀ ਤੁਸੀਂ ਚੰਗੀ ਗੱਲ ਨਹੀਂ ਕੀਤੀ, ਤੁਸੀਂ ਤੇ ਜਾ ਕੇ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ ਹੈ। ਸਾਧ ਸੰਗਤ, ਇਹ ਤੇ ਗੁਰੂ ਨਾਨਕ ਦੇ ਘਰ ਦੀ ਵਡਿਆਈ ਉਪਮਾ ਕਰ ਰਹੇ ਨੇ, ਪਰ ਇਹ ਹੰਕਾਰੀ ਦੀਵਾਨ ਇਹ ਰੱਜ ਕੇ ਗੁਰੂ ਘਰ ਦੀ ਨਿੰਦਿਆ ਕਰ ਰਿਹਾ, ਆਪਣੇ ਆਪ ਨੂੰ ਇਹ ਹੰਕਾਰੀ ਚੁਬਾਰਾ ਸਮਝਦਾ ਹੈ, ਗੁਰੂ ਨਾਨਕ ਦੇ ਘਰ ਨੂੰ ਮੋਰੀ ਕਹਿ ਰਿਹਾ ਹੈ, ਆਪਣੀ ਜਾਤੀ ਨੂੰ ਉੱਚੀ ਜਾਣਦਾ ਹੈ। ਔਰ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਇਹ ਸ਼੍ਰੇਣ ਨੀਵੀਂ ਕੁਲ ਦੇ ਖੱਤਰੀ ਮੰਨਦਾ ਹੈ। ਜੋ ਕੁਝ ਇਸਨੇ ਆਪਣੀ ਜ਼ਬਾਨ, ਆਪਣੀ ਰਸਨਾ ਦੇ ਨਾਲ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਨਾ, ਤੇ ਗੁਰੂ ਕਾ ਕੋਈ ਸਿੱਖ ਸੀ, ਇਸ ਨੇ ਸੁਣ ਲਈ ਇਸ ਦੀ ਸੜੀ ਜ਼ਬਾਨ ਤੋਂ ਗੁਰੂ ਨਾਨਕ ਦੇ ਘਰ ਦੀ ਨਿੰਦਿਆ। ਜਦੋਂ ਇਹ ਆਪਣੇ ਲਾਗੀਆਂ ਨੂੰ, ਆਪਣੇ ਬ੍ਰਾਹਮਣਾਂ ਨੂੰ ਮੁਖਾਤਬ ਹੋ ਕੇ ਕਹਿ ਰਿਹਾ ਵੀ ਤੁਸੀਂ ਚੰਗਾ ਕੰਮ ਨਹੀਂ ਕੀਤਾ, ਜਾ ਕੇ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ ਹੈ, ਆਪ ਹੰਕਾਰੀ ਬਣਿਓ ਚੁਬਾਰਾ। ਗੁਰੂ ਨਾਨਕ ਦੇ ਘਰ ਨੂੰ ਇਹ ਮੋਰੀ ਕਹਿ ਰਿਹਾ ਹੈ। ਉਹ ਖੈਰ ਉਹ ਸੁਣਦਾ ਰਿਹਾ। ਇਹ ਅਖੀਰ ਆਪਣੇ ਲਾਗੀਆਂ ਨੂੰ, ਬ੍ਰਾਹਮਣਾਂ ਨੂੰ ਕਹਿਣ ਲੱਗਾ ਵੀ ਹੁਣ ਤੁਸੀਂ ਜੋ ਕੁਝ ਕਰ ਦਿੱਤਾ ਹੈ ਵੀ ਠੀਕ ਹੈ, ਉਹ ਜਾ ਕੇ ਤੁਸੀਂ ਸਗਾਈ ਕਰ ਦਿਓ, ਪਰ ਇਹ ਤੁਸੀਂ ਕੰਮ ਚੰਗਾ ਨਹੀਂ ਕੀਤਾ। ਖੈਰ ਇਹਨਾਂ ਨੂੰ ਉੱਥੋਂ ਤੋਰ ਦਿੱਤਾ ਸਗਾਈ ਵਾਸਤੇ। ਇਹ ਜਿਹੜਾ ਉਹ ਸਿੱਖ ਸੀ ਨਾ, ਜਿਸ ਨੇ ਇਸ ਦੀ ਜ਼ਬਾਨ ਤੋਂ ਸਤਿਗੁਰੂ ਜੀ ਦੇ ਦਰ ਘਰ ਦੀ ਨਿੰਦਿਆ ਸੁਣੀ ਸੀ, ਇਸ ਨੇ ਆ ਕੇ ਧਰਮਸ਼ਾਲਾ ਦੇ ਵਿੱਚ ਸ਼ਾਮ ਦੇ ਸਮੇਂ ਜਿਹੜੇ ਮੁਖੀ ਮੁਖੀ ਸਿੱਖ ਸਨ ਉਹਨਾਂ ਦੇ ਨਾਲ ਵਿਚਾਰ ਕੀਤੀ, ਉਹਨਾਂ ਨੂੰ ਬੁਲਾ ਕੇ ਇਹ ਸਾਰੀ ਵਾਰਤਾ ਬਿਆਨ ਕੀਤੀ ਕਿ ਮੈਨੂੰ ਪਤਾ ਲੱਗਿਆ ਕਿ ਬਾਦਸ਼ਾਹ ਦੇ ਦੀਵਾਨ ਨੇ ਆਪਣੀ ਲੜਕੀ ਦਾ ਨਾਤਾ ਭੇਜਿਆ ਹੈ ਗੁਰੂ ਜੀ ਦੇ ਪਾਸ, ਪਰ ਉਹ ਤੇ ਬੜਾ ਹੰਕਾਰੀ ਹੈ, ਉਸ ਨੇ ਤੇ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਹੈ। ਹੁਣ ਆਪਣਾ ਫਰਜ਼ ਬਣਦਾ, ਭਾਵੇਂ ਸਤਿਗੁਰੂ ਜੀ ਤੇ ਅੰਤਰਜਾਮੀ ਨੇ, ਪਰ ਫਿਰ ਵੀ ਜੋ ਆਪਣਾ ਫਰਜ਼ ਬਣਦਾ ਆਪਾਂ ਨੂੰ ਉਹ ਕਰਨਾ ਚਾਹੀਦਾ ਹੈ। ਜੋ ਸਭਨਾਂ ਨੇ ਗੁਰਮਤਾ ਕੀਤਾ ਵੀ ਆਪਾਂ ਇੱਕ ਸਿੱਖ ਨੂੰ ਭੇਜੀਏ, ਇੱਕ ਗੁਰਮਤਾ ਲਿਖ ਕੇ, ਆਪਣੀ ਵੱਲੋਂ ਪੱਤਰਕਾ ਲਿਖ ਕੇ ਇਹ ਸਾਰੀ ਗੱਲ, ਇਹ ਸਾਰਾ ਮੰਜ਼ਰ ਬਿਆਨ ਕਰ ਦਈਏ ਇੱਕ ਵਾਰ ਗੁਰੂ ਜੀ ਦੇ ਪਾਸ, ਫਿਰ ਜਿਵੇਂ ਉਹਨਾਂ ਦੀ ਰਜ਼ਾ, ਜਿਸ ਤਰ੍ਹਾਂ ਫਿਰ ਉਹਨਾਂ ਦੀ ਇੱਛਾ, ਜਿਵੇਂ ਮੁਨਾਸਬ ਸਮਝਣਗੇ ਕਰ ਲੈਣਗੇ। ਫਿਰ ਸਾਰੀ ਸੰਗਤ ਇਹਨਾਂ ਨੇ ਪੱਤਰਕਾ ਲਿਖੀ, ਇੱਕ ਸਿੱਖ ਨੂੰ ਉਚੇਚੇ ਤੌਰ ਤੇ ਭੇਜਿਆ ਵੀ ਮੰਜ਼ਲਾਂ ਕਰਦਾ ਕਰਦਾ ਪਹੁੰਚ ਜਾ, ਕਿਤੇ ਐਸਾ ਨਾ ਹੋਵੇ ਤੇਰੇ ਜਾਣ ਤੋਂ ਪਹਿਲਾਂ ਪਹਿਲਾਂ ਚੰਦੂ ਦੇ ਭੇਜੇ ਬ੍ਰਾਹਮਣ ਲਾਗੇ ਉੱਥੇ ਪਹੁੰਚ ਜਾਣ, ਮਗਰੋਂ ਫਿਰ ਹੋਰ ਬੇਰਸੀ ਹੋਵੇਗੀ। ਉਹ ਸਾਰ ਸੰਗਤ ਇੱਧਰ ਚੰਦੂ ਦੇ ਭੇਜੇ ਬ੍ਰਾਹਮਣ ਲਾਗੀ ਪਹੁੰਚ ਗਏ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕਰ ਦਿੱਤੀ, ਸਾਹਿਬਜ਼ਾਦੇ ਦੀ ਸਗਾਈ ਦੀਆਂ ਤਿਆਰੀਆਂ ਕਰ ਲਈਆਂ ਗਈਆਂ, ਚੌਂਕੀ ਡਾਹ ਦਿੱਤੀ ਗਈ। ਉਹ ਸਾਹਿਬਜ਼ਾਦਾ ਸ੍ਰੀ ਹਰਗੋਬਿੰਦ ਸਾਹਿਬ ਜੀ ਵੀ ਆ ਗਏ, ਸਜ ਗਏ ਚੌਂਕੀ ਦੇ ਉੱਪਰ।
ਉਹ ਸਾਰ ਸੰਗਤ ਐਨ ਤਿਆਰੀ ਹੈ ਸ਼ਗਨ ਦੇਣ ਦੀ। ਇੱਧਰ ਇਹ ਦਿੱਲੀ ਤੋਂ ਚੱਲ ਕੇ ਸਿੱਖ ਵੀ ਪਹੁੰਚ ਗਿਆ। ਉਸਨੇ ਮੇਵੜੇ ਅੱਗੇ ਜਾ ਕੇ ਬੇਨਤੀ ਕੀਤੀ ਕਿ ਇਉਂ ਕਰਕੇ ਮੈਂ ਦਿੱਲੀ ਤੋਂ ਆਇਆ ਹਾਂ, ਦਿੱਲੀ ਦੀ ਸੰਗਤ ਨੇ ਮੈਨੂੰ ਇਹ ਪੱਤਰਕਾ ਦੇ ਕੇ ਆਪਣੀ ਵੱਲੋਂ ਭੇਜੀ ਹੈ, ਸੰਗਤ ਦੀ ਅਰਜ਼ਦਾਸਤ ਹੈ, ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਇੱਕ ਵਾਰ ਅਰਜ਼ ਕਰ ਦਿਓ ਕਿ ਪਹਿਲਾਂ ਸੰਗਤ ਦੀ ਇਹ ਪੱਤਰਕਾ ਸੰਗਤ ਦੀ ਅਰਜ਼ਦਾਸਤ ਪੜ੍ਹ ਲੈਣ। ਮੇਵੜੇ ਨੇ ਜਾ ਕੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਦਿੱਲੀ ਵਾਲੇ ਸਿੱਖ ਨੂੰ ਬੁਲਾ ਲਿਆ, ਇਹਦੇ ਪਾਸੋਂ ਪੱਤਰਕਾ ਲੈ ਲਈ, ਖੋਲ੍ਹ ਕੇ ਪੜ੍ਹੀ। ਉਹ ਸਾਧ ਸੰਗਤ ਇੱਕਦਮ ਸਤਿਗੁਰੂ ਜੀ ਗੰਭੀਰ ਹੋ ਗਏ ਪੜ੍ਹ ਕੇ। ਪਾਸ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਜੇਠਾ ਪਿਰਾਣਾ, ਭਾਈ ਬਿਧੀ ਚੰਦ ਜੀ ਜੈਸੇ ਮੁਖੀ ਮੁਖੀ ਸਿੱਖ ਬੈਠੇ ਸਨ, ਉਹ ਵੀ ਸਮਝ ਗਏ। ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ, ਗਰੀਬ ਨਿਵਾਜ਼ ਕੀ ਗੱਲ, ਇਹਦੇ ਵਿੱਚ ਕੀ ਲਿਖਿਆ ਹੈ? ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹ ਪੱਤਰਕਾ ਬਾਬਾ ਬੁੱਢਾ ਜੀ ਨੂੰ ਦੇ ਦਿੱਤੀ। ਬਾਬਾ ਜੀ ਤੁਸੀਂ ਆਪ ਹੀ ਪੜ੍ਹ ਲਓ। ਬਾਕੀ ਦੇ ਸਿੱਖ ਵੀ ਨਾਲ ਬੈਠੇ ਸਨ। ਬਾਬਾ ਬੁੱਢਾ ਜੀ ਨੇ ਪੜ੍ਹੀ, ਵਿੱਚ ਲਿਖਿਆ, ਲਿਖ ਤੁਮ ਸਭ ਦਿੱਲੀ ਕੀ ਸੰਗਤ ਸਤਿਗੁਰ ਕੇ ਸਨਮੁਖ ਅਰਦਾਸ। ਮਹਾਰਾਜ ਦਿੱਲੀ ਦੀ ਸੰਗਤ ਆਪਦੇ ਚਰਨਾਂ ਦੇ ਵਿੱਚ ਇਹ ਅਰਜ਼, ਇਹ ਬੇਨਤੀ ਬਿਆਨ ਕਰ ਰਹੀ ਹੈ ਕਿ ਸਾਨੂੰ ਪਤਾ ਲੱਗਿਆ ਸ਼ਾਹ ਦੀਵਾਨ ਸੁਤਾ ਕੋ ਨਾਤਾ ਭੇਜਿਓ ਹੈ ਤੁਮਾਰੇ ਪਾਸ। ਕਿ ਬਾਦਸ਼ਾਹ ਦੇ ਦੀਵਾਨ ਨੇ ਆਪਣੀ ਪੁੱਤਰੀ ਦਾ ਨਾਤਾ ਤੁਹਾਡੇ ਸਾਹਿਬਜ਼ਾਦੇ ਵਾਸਤੇ ਭੇਜਿਆ ਹੈ। ਪਰ ਇਹ ਤਾਂ ਬੜਾ ਹੰਕਾਰੀ ਹੈ। ਆਪ ਹੰਕਾਰੀ ਬਣਿਓ ਚੁਬਾਰਾ, ਤੁਮੈ ਕਹਿਓ ਮੋਰੀ ਸੰਕਾਸ। ਇਹ ਆਪਣੇ ਆਪ ਨੂੰ ਚੌਬਾਰਾ ਮੰਨਦਾ, ਗੁਰੂ ਨਾਨਕ ਦੇ ਘਰ ਨੂੰ ਮੋਰੀ ਕਹਿ ਰਿਹਾ ਹੈ। ਬਿਨ ਸ਼ਰਧਾ ਤੇ ਮੂਰਖ ਬੋਲਿਓ, ਇਤਿਆਦਿਕ ਨਿੰਦਾ ਕਰ ਰਾਸ। ਇਸਨੇ ਇਸ ਤਰ੍ਹਾਂ ਦੇ ਸ਼ਰਧਾਹੀਣਤਾ ਵਾਲੇ ਵਚਨ ਕਹੇ ਨੇ, ਆਪਣੀ ਸੜੀ ਜ਼ਬਾਨ ਤੋਂ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਹੈ ਔਰ ਸੰਗਤਾਂ ਨੂੰ ਕੰਗਲੇ ਸਿੱਖਾਂ ਦੀ ਭੀੜ ਦੱਸਿਆ ਹੈ। ਆਪ ਇਸ ਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਬਾਦਸ਼ਾਹ ਦਾ ਦੀਵਾਨ ਬਹੁਤ ਵੱਡਾ ਅਹੁਦੇਦਾਰ ਹਾਂ। ਮਹਾਰਾਜ ਇਹਦੀਆਂ ਗੱਲਾਂ ਸਾਨੂੰ ਤੇ ਚੰਗੀਆਂ ਨਹੀਂ ਲੱਗੀਆਂ।
ਤਿਸ ਕੋ ਕਹਿਬੋ ਨਹਿ ਸੁਖਾਏ ਹਮ, ਬਸ ਨਾ ਚੱਲਿਓ ਸੋ ਲਿਖਿਓ ਬ੍ਰਿਤੰਤ। ਜੋ ਕੁਝ ਇਸਨੇ ਆਪਣੀ ਜ਼ੁਬਾਨ ਤੋਂ ਬਕਿਆ, ਮਹਾਰਾਜ ਸਾਨੂੰ ਚੰਗਾ ਨਹੀਂ ਲੱਗਿਆ, ਸਾਡਾ ਹੋਰ ਤਾਂ ਕੋਈ ਚਾਰਾ, ਹੋਰ ਤੇ ਕੋਈ ਪੇਸ਼ ਹੈ ਨਹੀਂ, ਅਸੀਂ ਤੇ ਆਪ ਦੇ ਚਰਨਾਂ ਦੇ ਵਿੱਚ ਇਹ ਅਰਜ਼, ਇਹ ਬੇਨਤੀ ਕਰ ਦਿੱਤੀ ਹੈ। ਸਾਡੀ ਦਿੱਲੀ ਦੀਆਂ ਸੰਗਤਾਂ ਦੀ ਬੇਨਤੀ ਇਹ ਹੈ ਜੇ ਆਪ ਨੂੰ ਪ੍ਰਵਾਨ ਹੋਵੇ। ਸੁਤਾ ਨਾ ਸਾਕਤ ਕੀ ਤੁਮ ਲੀਜੋ, ਇਹ ਸੰਗਤ ਕੋ ਇਹ ਮਤੰਤ। ਇਹੋ ਜਿਹੇ ਸਾਕਤ, ਇਹੋ ਜਿਹੇ ਮਨਮੁਖ, ਇਹੋ ਜਿਹੇ ਹੰਕਾਰੀ ਦੀ ਬੱਚੀ ਦਾ ਰਿਸ਼ਤਾ ਤੁਹਾਨੂੰ ਲੈਣਾ ਨਹੀਂ ਚਾਹੀਦਾ। ਹੁਣ ਸਾਰੀ ਸੰਗਤ ਇੱਕ ਪਾਸੇ, ਸੰਗਤ ਦਾ ਗੁਰਮਤਾ ਹੈ, ਇੱਕ ਪਾਸੇ ਉਹਨਾਂ ਦਾ ਆਪਣਾ ਵਿਚਾਰ, ਉਹਨਾਂ ਨੇ ਫੈਸਲਾ ਕਰ ਲਿਆ ਹੈ, ਸਗਾਈ ਕਰਨ ਵਾਸਤੇ ਸਾਰੀ ਤਿਆਰੀ ਹੋ ਚੁੱਕੀ ਹੈ, ਚੌਂਕੀ ਡਾਹ ਦਿੱਤੀ ਹੈ। ਉਹਨਾਂ ਦੇ ਸਾਹਿਬਜ਼ਾਦੇ ਸ੍ਰੀ ਹਰਗੋਬਿੰਦ ਸਾਹਿਬ ਜੀ ਚੌਂਕੀ ਤੇ ਸਜ ਗਏ ਨੇ। ਔਰ ਦੂਸਰੇ ਪਾਸੇ ਸੰਗਤ ਵੱਲੋਂ ਭੇਜੀ ਉਹ ਅਰਜ਼ਦਾਸ, ਸੰਗਤ ਦੀ ਬੇਨਤੀ। ਇੱਕ ਪਾਸੇ ਬਾਦਸ਼ਾਹ ਦਾ ਦੀਵਾਨ ਹੈ ਔਰ ਦੂਸਰੇ ਪਾਸੇ ਸੰਗਤ ਦਾ ਫੈਸਲਾ ਹੈ। ਉਹ ਸਾਰੀ ਸੰਗਤ ਗੁਰੂ ਨਾਨਕ ਦੇ ਘਰ ਵਿੱਚ ਤੇ ਵੱਡਾ ਦਰਜਾ ਸੰਗਤ ਦਾ ਹੈ। ਇਸ ਗੱਲ ਨੂੰ ਮੱਦੇ ਨਜ਼ਰ ਰੱਖਦਿਆਂ ਕਿ ਸੰਗਤ ਵਿੱਚ ਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵੀ ਪ੍ਰਤੱਖ ਹੋ ਕੇ ਵਰਤਦਾ ਹੈ। ਹਉ ਮਨ ਤਨ ਖੋਜੀ ਭਾਲ ਭਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਵਿੱਚ ਸੰਗਤਾਂ ਦੇ ਵਸਦਾ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਹਾਂ, ਵਿੱਚ ਸੰਗਤਾਂ ਦੇ ਵਸਦਾ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ।
ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਹਰ ਪ੍ਰਭ ਮੇਰਾ, ਹਰ ਪ੍ਰਭ, ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਵਿੱਚ ਸਭਨਾਂ ਦੇ ਵਸਦਾ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਵਿੱਚ ਸਭਨਾਂ ਦੇ ਵਸਦਾ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ।